ਕੇਜਰੀਵਾਲ ਆ ਰਹੇ ਆ ਦੱਸਣ ਇਹ ਵੀ ਪੈਸੇ ਕਿੱਥੇ ਰੱਖੇ ਘੁਟਾਲੇ ਦੇ।
ਹਾਂਜੀ।
ਹੈਂ, ਕੇਜਰੀਵਾਲ ਆ ਰਹੇ ਆ ਇਹ ਦੱਸਣ ਵੀ ਮੈਂ ਘੁਟਾਲੇ ਦੇ ਪੈਸੇ ਰੱਖੇ ਕਿੱਥੇ ਆ, ਜਿਸ ਕਰਕੇ ਮੈਂ ਜੇਲ੍ਹ ਚੋਂ ਛੁੱਟੀ ਲੈ ਕੇ ਆਏ ਆ ਥੋੜੇ ਦਿਨ। ਇਹੋ ਹੀ ਦੱਸਣਗੇ। ਮਸਾਂ ਲੋਕੀ ਪੁੱਛਣਗੇ ਉਹਨਾਂ ਨੂੰ ਵੀ ਜਿਹੜਾ ਐਡੇ ਘੁਟਾਲੇ, ਸ਼ਰਾਬ ਦਾ ਘੁਟਾਲਾ ਕੀਤਾ, ਪੰਜਾਬ ਲੁੱਟ ਕੇ ਲੈ ਗਏ ਜੇ, ਉਹ ਪੈਸੇ ਕਿੱਥੇ ਆ? ਹੁਣ ਦੱਸਦੇ ਹੈ ਨਹੀਂਗੇ, ਬਾਹਰ ਇਹਨਾਂ ਨਿਕਲਣਾ ਨਹੀਂਗਾ, ਜੇਲ੍ਹ 'ਚ ਰਹਿਣਗੇ।
ਉਹ ਕਹਿੰਦੇ ਜੀ ਕਿ ਮੇਰਾ ਇਸ ਵੇਲੇ ਮੈਂ ਜੇਤੂ ਹੋ ਚੁੱਕਾ ਹਾਂ ਪੂਰਾ, ਤੇ ਜਿਹੜਾ ਲੋਕਾਂ ਦਾ ਰਿਸਪੌਂਸ ਬਹੁਤ ਜ਼ਬਰਦਸਤ ਹੈ।
ਆ ਇਹਦਾ ਫੀਲਡ 'ਚ ਪਤਾ ਲੱਗੂ ਹੁਣ ਕੀ ਭਾਅ ਵਿਕਦੀ ਆ।
ਤੇ ਕੀ ਸਮਝਦੇ ਹੋ ਕਿ ਉਹਨਾਂ ਨੂੰ ਇੰਟਰੋਡਕਸ਼ਨ ਦੇਣੀ ਪੈਂਦੀ ਹੈ ਅੱਜ ਦੇ ਜ਼ਮਾਨੇ 'ਚ? ਅੱਜ ਦੇ ਜ਼ਮਾਨੇ 'ਚ
ਸਾਡੇ ਕੋਲ ਬੋਲ ਕੰਮ ਮੈਂ ਹੀ ਕਰਦਾ, ਕੰਮ ਜੋਸ਼ੀ ਨੇ ਕਰਨਾ।
ਉਹ ਕਹਿੰਦੇ ਡਿਵੈਲਪਮੈਂਟ ਅਸੀਂ ਕਰਾਈ ਹੈ।
ਇਹਨੂੰ ਪਰਸਨਲ ਮਿਲਣਾ ਇਹਨੂੰ। ਨਮਸਕਾਰ ਜੀ।
ਉਹ ਕਹਿੰਦੇ ਡਿਵੈਲਪਮੈਂਟ ਅਸੀਂ ਕਰਾਈ ਹੈ, ਅੱਜ ਦੇ ਯੁੱਗ ਦੀ ਡਿਵੈਲਪਮੈਂਟ ਕਰਾਈ ਹੈ।
ਦੱਸੋ ਜੀ, ਡਿਵੈਲਪਮੈਂਟ ਕਿੰਨੇ ਕਰਾਈ ਆ? ਆਂਦੇ ਇਹ ਆਂਦੇ ਆ, ਝਾੜੂ ਵਾਲੇ ਆਂਦੇ ਆ ਅਸੀਂ ਡਿਵੈਲਪਮੈਂਟ ਕਰਾਈ, ਦੱਸੋ ਕਿੰਨੇ ਕਰਾਈ ਆ?
AnilJoshi ਨੇ।
ਕੀ ਕਰਾਇਆ ਝਾੜੂ ਵਾਲਿਆਂ ਨੇ? ਦੱਸੋ।
ਡਿਵੈਲਪਮੈਂਟ ਕਿੰਨੇ ਕਰਾਈ? ਸ਼੍ਰੀ AnilJoshi।
ਡਿਵੈਲਪਮੈਂਟ ਸਿਰਫ ਕਰਾਈ AnilJoshi।
Heritage street ਕਿੰਨੇ ਬਣਾਈ?
ਆਮ ਆਦਮੀ ਪਾਰਟੀ ਨੇ ਸਿਰਫ ਕ੍ਰਾਈਮ ਵਧਾਇਆ, ਕ੍ਰਾਈਮ। ਸਿਰਫ ਡਿਵੈਲਪਮੈਂਟ ਦਾ ਦੂਸਰਾ ਨਾਮ ਸ਼੍ਰੀ AnilJoshi।
ਝਾੜੂ ਵਾਲਿਆਂ ਨੇ
ਜੋਸ਼ੀ ਸਾਹਿਬ, ਜਿਸ ਤਰ੍ਹਾਂ ਵਪਾਰੀਆਂ ਦਾ ਰਿਸਪੌਂਸ ਮਿਲਿਆ, ਕੀ ਕਹਿਣਾ ਚਾਹੋਗੇ? ਵਪਾਰ ਜਗਤ ਦਾ ਰਿਸਪੌਂਸ ਮਿਲਿਆ, ਕੀ ਕਹਿਣਾ ਚਾਹੋਗੇ? ਕਿਉਂਕਿ ਵਪਾਰ ਇੱਕ ਰੀੜ੍ਹ ਦੀ ਹੱਡੀ ਹੁੰਦੀ ਹੈ, ਉਸ ਵਪਾਰ ਨੂੰ ਤੁਸੀਂ ਸ਼ੁਰੂ ਤੋਂ ਗੱਲ ਕਰਦੇ ਰਹੇ ਹੋ।
ਵਪਾਰੀ ਦਾ ਸਲਮ ਏਰੀਏ ਦੇ ਵਿੱਚ, ਗਰੀਬ ਏਰੀਏ 'ਚ, ਸਿਵਲ ਲਾਈਨ 'ਚ, ਪਿੰਡਾਂ 'ਚ, ਹਰ ਜਗ੍ਹਾ ਇਹੀ ਰਿਸਪੌਂਸ ਆ। ਹਰ ਜਗ੍ਹਾ ਤੇ ਇਹੋ ਰਿਸਪੌਂਸ। ਹਰ ਇੱਕ ਦਾ ਕੰਮ ਕੀਤਾ, ਕਿਸੇ ਨੂੰ ਨਾ ਨਹੀਂ ਕੀਤੀ ਕੰਮ ਵੱਲੋਂ।
ਪਰ ਜਿਹੜਾ BJP ਦਾ ਅਮਰੀਕਨ ਮਾਡਲ ਹੈ, ਉਹਦੇ ਤੇ ਤੁਹਾਡਾ ਮਾਡਲ ਕਿਵੇਂ ਕਾਮਯਾਬ ਹੋ ਜਾਏਗਾ? BJP ਦੇ ਅਮਰੀਕਨ ਮਾਡਲ ਅੱਗੇ ਕਿਵੇਂ ਕਾਮਯਾਬ ਹੋਏਗਾ?
ਇੱਥੇ ਦਿੱਲੀ ਮਾਡਲ ਨਹੀਂ ਕਾਮਯਾਬ ਹੋਇਆ, ਅਮਰੀਕਾ ਦਾ ਕਿੱਥੋਂ ਹੋਊਗਾ? ਦਿੱਲੀ ਵਾਲੇ ਆਉਂਦੇ ਸੀ, ਉਹ ਬੁੱਕ ਹੋ ਕੇ ਚੱਲ ਜਾਂਦੇ ਸੀ, ਤੇ ਅਮਰੀਕਾ ਵਾਲੇ ਨੂੰ ਕੌਣ ਪੁੱਛੂਗਾ?
ਇੱਧਰ ਭਾਈ, ਇੱਧਰ ਸ਼੍ਰੋਮਣੀ ਅਕਾਲੀ ਦਲ ਸ਼੍ਰੀ AnilJoshi, ਸ਼੍ਰੀ
ਡਬਲ ਝਾੜੂ ਫੇਰਨਾ।
ਇਹ ਡਬਲ ਝਾੜੂ।
AnilJoshi।
ਉਹ ਕਹਿੰਦੇ ਝਾੜੂ ਵਾਲੇ ਕਹਿੰਦੇ ਇਸ ਵਾਰ ਡਬਲ ਝਾੜੂ ਹੁੰਜਾ ਹੀ ਫੇਰ ਦੇਣਾ ਇੱਥੇ।
ਇੱਕ ਝਾੜੂ ਉਹਨਾਂ ਦੇ ਪੈਣਾ, ਇੱਕ ਝਾੜੂ ਖਿਲਰਨਾ।
ਪਰ ਉਹ ਕਹਿੰਦੇ ਕੇਜਰੀਵਾਲ ਦੇ ਆਉਣ ਦੇ ਨਾਲ ਮਜ਼ਬੂਤੀ ਬਹੁਤ ਮਿਲੇਗੀ, ਕੇਜਰੀਵਾਲ ਦੇ ਨਾਲ ਬਹੁਤ ਫਾਇਦਾ ਮਿਲੇਗਾ।
ਜੇਲ੍ਹ 'ਚ ਹੋਣ ਨਾ।
ਨਹੀਂ, ਬਾਹਰ ਆਏ ਨੇ, ਉਹ ਤਾਂ ਬਹੁਤ ਫਾਇਦਾ ਮਿਲੇਗਾ ਉਹਦੇ ਨਾਲ। ਅੱਜ ਸਟਾਰ ਪ੍ਰਚਾਰਕਾਂ ਦੀ BJP ਦੀ ਸੂਚੀ ਜਾਰੀ ਹੋਈ ਹੈ, ਨਰਿੰਦਰ ਮੋਦੀ ਜੀ ਵੀ ਆ ਰਹੇ ਨੇ।
ਕੋਈ ਗੱਲ ਨੀ, ਜਿਹੜਾ ਮਰਜ਼ੀ ਆਵੇ। ਅੱਗੇ ਵੀ ਆਏ ਸੀ, ਹਰ ਵਾਰੀ ਆਉਂਦੇ ਆ। ਪਿਛਲੀ ਵਾਰੀ ਵੀ ਆਏ ਸੀ, 1.25 ਲੱਖ ਵੋਟ ਤੋਂ ਰਹੇ ਆ। ਅਸੀਂ ਵੀ ਬਥੇਰਾ ਜ਼ੋਰ ਲਾਇਆ। ਇਸ ਕਰਕੇ ਇਹਨਾਂ ਦੀ ਦਾਲ ਨਹੀਂ ਗਲਣੀ। ਡਾਂਗਾਂ ਵਾਲੇ ਤੇ ਬਾਈਪਾਸ ਤੇ ਖਲੋਤੇ ਹੁੰਦੇ ਆ, ਕਿਉਂਕਿ ਪੰਜਾਬ ਨੂੰ ਉਹਨਾਂ ਤੋਂ ਕੁਝ ਨਹੀਂ ਦੇਣਾ ਤੇ ਪੰਜਾਬ ਨੇ ਉਹਨਾਂ ਨੂੰ ਕੁਝ ਨਹੀਂ ਦੇਣਾ।
ਸ਼ਵੇਤ ਮਲਿਕ ਜੀ ਵੀ ਸਟਾਰ ਪ੍ਰਚਾਰਕ ਦੀ ਸੂਚੀ 'ਚ ਨੇ।
ਆਹੋ, ਤਾਈਓ ਤੇ ਲੋਕੀ ਆਂਦੇ ਆ ਇਹ ਰਾਜ ਸਭਾ ਜਿਹੜੀ 6 ਸਾਲ ਤੋਂ ਬਾਅਦ ਲੋਕ ਸਭਾ ਲੜਨ ਦੀ ਬਜਾਏ ਲੋਕੀ ਆਂਦੇ ਆ ਕੌਂਸਲਰ ਲੜ ਕੇ ਵਿਖਾਵੇ, ਜਿੱਤ ਜੂ ਜੋ ਕਵੇ ਦੇਣਾ। ਲੋਕੀ ਆਂਦੇ ਆ।
ਤਾਂ ਕੀ ਸਮਝਦੇ ਹੋ ਕਿ ਇੰਪੈਕਟ ਛੱਡ ਪਾਣਗੇ ਜਿਹੜੇ ਸਟਾਰ ਪ੍ਰਚਾਰਕ ਨੇ?
ਹਾਂਜੀ।
ਤੇ ਸਟਾਰ ਪ੍ਰਚਾਰਕ ਆਪਣਾ ਇੰਪੈਕਟ ਦੇ ਪਾਣਗੇ ਜੀ? ਸਟਾਰ ਪ੍ਰਚਾਰਕ
ਕਿਹੜੇ ਸਟਾਰ ਆ?
AnilJoshi
ਬਹੁਤ ਯਾਦ ਕਰਦੇ ਰਹੇ।
ਕਹਿੰਦੇ ਜੋ ਉਹਨਾਂ ਨੇ ਡਿਵੈਲਪਮੈਂਟ ਕੀਤੀ, ਕੋਈ ਨਹੀਂ ਕਰ ਸਕਦਾ।
ਬੰਦਾ ਸੁਣੋ, ਮੈਂ ਸ਼ਾਮ ਨੂੰ ਜਾਂਦਾ, ਬਹੁਤ ਯਾਦ ਕਰਦੇ ਰਹੇ।
ਮੈਂ ਆ ਜਾਊਂਗਾ ਸ਼ਾਮੀ। ਕਿੰਨੇ ਵਜੇ ਜਾਂਦੇ?
6 ਵਜੇ।
ਕਿਸੇ ਦਿਨ ਆ ਜਾਊਂਗਾ, 7 ਵਜੇ ਆਊਂਗਾ। 7 ਵਜੇ ਚੱਲ ਜਾਂਦੇ ਲੋਕ।
7 ਵਜੇ ਚਲੇ ਜਾਂਦੇ ਉਹ ਸ਼ਾਮ ਨੂੰ ਬਣਾਓ।
40 ਸਟਾਰ ਪ੍ਰਚਾਰਕ ਹੈ BJP ਦੇ ਤੇ AnilJoshi ਕਿਵੇਂ ਮੁਕਾਬਲਾ ਕਰਦੇ?
ਕੀ ਆਖਿਆ? ਜਾਲੀ ਸਟਾਰ?
40, 40 ਸਟਾਰ ਪ੍ਰਚਾਰਕ।
ਮੈਂ ਕਹਿੰਦਾ ਜਾਲੀ ਸਟਾਰ ਪ੍ਰਚਾਰਕ।
ਸਟਾਰ ਪ੍ਰਚਾਰਕਾਂ ਨਾਲ AnilJoshi ਦਾ ਕਿਵੇਂ ਮੁਕਾਬਲਾ ਹੋਏਗਾ?
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਐਦਾਂ ਹੋਏਗਾ।
AnilJoshi ਘੱਟ ਸਟਾਰ ਲੱਗਦਾ ਪਿਆ ਤੁਹਾਨੂੰ? ਅੱਛਾ, ਗੱਲ ਸੁਣੋ, ਜਿਹੜੀ ਮੇਰੇ ਚਿਹਰੇ ਤੇ ਖੁਸ਼ੀ ਆ, ਕਿਸੇ ਹੋਰ ਕੈਂਡੀਡੇਟ ਤੇ ਵੇਖੀ ਜੇ?